ਤੋਂ ਪਹਿਲਾਂ ਪੰਜ ਸਾਡੇ ਯੂਪੀ ਬਿਹਾਰ ਦੇ ਆਉਂਦੇ ਹੁੰਦੇ ਸੀਗੇ, ਸਟੇਸ਼ਨਾਂ ਤੋਂ ਜਾ ਕੇ ਲੈ ਕੇ ਵੀ ਆਉਂਦੇ ਸੀ, ਟਰਾਲੀਆਂ ਭਰ ਭਰ ਕੇ ਭਈਏ ਨਰਮੇ ਚੁਗਣ ਵਾਲਿਆਂ ਦੀਆਂ। ਪਿੰਡ ਦੇ ਵੀ ਵੀਹ ਵੀਹ ਪੱਚੀ ਪੱਚੀ ਤੀਹ ਬੁੜੀਆਂ ਤੀਹ ਤੀਹ ਬੁੜੀਆਂ ਨਰਮੇ ਚੁਗਣ ਕੇ ਨੂੰ ਲੈ ਕੇ ਜਾਂਦੇ। ਬਹੁਤ ਵਧੀਆ ਤਿੰਨ ਮਹੀਨੇ ਚਾਰ ਮਹੀਨੇ ਬਹੁਤ ਵਧੀਆ ਰੁਜ਼ਗਾਰ ਚੱਲਦਾ ਹੁੰਦਾ ਸੀ। ਹੁਣ ਅੱਜ ਪਤਾ ਨਹੀਂ ਤਾਂ ਬੀਜ ਮਾੜੇ ਆਉਣ ਲੱਗ ਗਏ, ਪਤਾ ਨਹੀਂ ਸਰਕਾਰ ਹੀ ਨਹੀਂ ਚੰਗਾ ਬੀਜ ਦੇ ਰਹੀ। ਸੁੰਡੀ ਪੈ ਜਾਂਦੀ ਹੈ, ਕਦੇ ਕਹਿੰਦੇ ਗੁਲਾਬੀ ਸੁੰਡੀ ਪੈ ਗਈ, ਪਹਿਲਾਂ ਦੂਜੀ ਪੈਂਦੀ ਰਹੀ ਹਰੀ ਸੁੰਡੀ ਨੇ ਨਾ ਹੋਣ ਦਿੱਤਾ। ਹੁਣ ਇਕੱਲੇ ਝੋਨੇ 'ਤੇ ਹੋ ਗਏ, ਇਕੱਲਾ ਝੋਨਾ ਗਾ ਕਿਸੇ ਦੇ ਕੀ ਕਹਿਣਾ, ਕਿੱਲਾ ਅੱਧਾ ਕਿੱਲਾ ਨਰਮੇ ਦਾ ਹੈਗਾ, ਉਹਦੇ ਨਾਲ ਕੀ ਬਣਦਾ ਗਾ।
ਹੂੰ
ਹੁਣ ਖੁਦ ਨੂੰ ਬਾਹਰ ਜਾਣਾ ਪੈ ਗਿਆ ਨਰਮੇ ਚੁਗਣ,
ਹੂੰ ਕੀ ਕਿੰਨਾ ਕੰਮ ਚੱਲਦਾ ਨਹੀਂ ਹੁਣ ਕਿਤੇ ਨਰਮੇ ਦਾ?
ਹੁਣ ਕੋਈ ਕੰਮ ਨਹੀਂ ਚੱਲਦਾ।
ਹੋਰ ਕੋਈ ਰੁਜ਼ਗਾਰ ਕੋਈ?
ਰੁਜ਼ਗਾਰ ਕੀ ਰੁਜ਼ਗਾਰ ਕਿਤੇ ਜਿਹੋ ਜਿਹੇ ਜਾਂਦੇ ਹੋ, ਕੋਈ ਮਿਸਤਰੀਆਂ ਨਾਲ ਜਾਂਦਾ, ਕੋਈ ਬਾਹਰ ਗੱਠਾਂ ਗੁੱਠਾਂ ਨਾਲ ਲੱਗ ਜਾਂਦੇ ਆ, ਬਸ ਆਹ ਕੰਮ ਆ ਹੁਣ। ਕੱਢ ਬੁੜੀਆਂ ਨੇ ਜਿਹੜੇ ਅੱਗੇ ਦਸ ਦਸ ਜੀ, ਦਸ ਜੀ ਆ, ਦਸੇ ਜੀ ਨਰਮਾ ਚੁਗਣ ਜਾਂਦੇ, ਦਸੇ ਜੀ ਘਰ ਦੇ ਉੱਪਰ ਕੰਮ 'ਤੇ ਲੱਗਦੇ। ਹੁਣ ਦਸ ਜੀ ਮਗਰ ਘਰੇ ਜੇ ਇੱਕ ਜਣਾ ਦੀ ਚਾਰ ਸੌ ਤਿੰਨ ਸੌ ਦਿਹਾੜੀ ਨਾਲ ਕੀ ਬਣਦਾ ਗਾ। ਹੁਣ ਇਹ ਹਾਰ ਕੇ ਫਿਰ ਹੁਣ ਇਹ ਆਪ ਜਾ ਕੇ ਤਿੰਨ ਮਹੀਨੇ ਲਾ ਆਵਾਂਗੇ, ਤਿੰਨ ਮਹੀਨਿਆਂ 'ਚ ਆਪਦਾ ਕੋਈ ਰੁਜ਼ਗਾਰ ਸਿਆਲ ਵਧੀਆ ਲੰਘੂਗਾ ਨਾ। ਅੱਗੇ ਚੱਲਦਾ ਜਦੋਂ ਆਪਣੀ ਪੰਜਾਬ ਦੇ ਵਿੱਚ ਨਰਮਾ ਹੁੰਦਾ ਹੁੰਦਾ ਸੀਗਾ, ਉਦੋਂ ਤਿੰਨ ਮਹੀਨੇ ਚਾਰ ਮਹੀਨੇ ਪਿੰਡ 'ਚ ਕੰਮ ਚੱਲੀ ਜਾਂਦਾ, ਮੁੜ ਕੇ ਬੁੜੀਆਂ ਘ ਘਰਾਂ 'ਚ ਜਾ ਕੇ ਟਿੰਡੇ ਵੀ ਕੱਢੀ ਜਾਂਦੇ, ਫੱਗਣ ਚੇਤ ਆ ਜਾਂਦਾ, ਵਿਸਾਖ 'ਚ ਜਾ ਕੇ ਵੀ ਨਰਮਾ ਵੇਚਿਆ ਹੋਇਆ ਹੈਗਾ। ਅਤੇ ਅੱਜ ਕਿਸੇ ਦੇ ਘਰੇ ਮੈਨੂੰ ਲੱਗਦਾ ਫੇਰ ਨਰਮਾ ਹੋਣਾ ਹੀ ਨਹੀਂ। ਉਹ ਵੀ ਕੀ ਕਰਨ ਜ਼ਿਮੀਂਦਾਰ, ਜਿਹਨਾਂ ਦੇ ਜਦੋਂ ਹੁੰਦੇ ਨਹੀਂ ਉਹ ਵੀ ਕੀ ਕਰਨ।
ਹੈਲੋ। ਭਈਏ ਲਿਆਉਂਦੇ ਹੁੰਦੇ ਸਟੇਸ਼ਨਾਂ ਤੋਂ, ਅੱਜ ਸਾਨੂੰ ਖੁਦ ਜਾਣਾ ਪੈ ਰਿਹਾ।
ਹੂੰ ਹੂੰ
ਅਸੀਂ ਰਾਜਸਥਾਨ ਜਾ ਰਹੇ ਹਾਂ ਜੀ। ਪਹਿਲਾਂ ਪੰਜਾਬ 'ਚ ਭਈਏ ਯੂਪੀ ਤੋਂ ਆਉਂਦੇ ਹੁੰਦੇ ਸੀ, ਅਸੀਂ ਆਪ ਸਟੇਸ਼ਨ ਤੋਂ ਲੈ ਕੇ ਆਉਂਦੇ ਹੁੰਦੇ ਸੀ ਬੰਦੇ।
ਹੂੰ
ਹੁਣ ਨਰਮੇ ਖਰਾਬ ਹੋਣ ਲੱਗ ਗਏ, ਤਾਂ ਕਰਕੇ ਜਾ ਰਹੇ ਹਾਂ।
ਹੂੰ ਮੈਂ
ਪਹਿਲਾਂ ਬਹੁਤ ਜ਼ਿਆਦਾ ਚੱਲਦਾ ਹੁੰਦਾ ਸੀ, ਚਾਰ ਚਾਰ ਮਹੀਨੇ ਚੱਲੀ ਜਾਂਦਾ ਸੀ, ਲੋਹੜੀ ਤੱਕ ਕੰਮ ਚੱਲੀ ਜਾਂਦਾ ਹੁੰਦਾ ਸੀ।
ਹੂੰ ਅੱਛਾ, ਹੁਣ ਕਿਉਂ ਇਹੋ ਜਿਹੇ ਹਾਲਾਤ ਹੋ ਗਏ ਫਿਰ?
ਇਹ ਹੁਣ ਦੁਨੀਆ ਬਦਲ ਗਈ, ਨਰਮੇ ਬੀਜਣੋਂ ਹਟ ਗਏ।
ਠੀਕ ਹੈ।
ਅਸੀਂ ਰਾਜਸਥਾਨ ਜਾ ਰਹੇ ਹਾਂ ਜੀ ਨਰਮਾ ਚੁਗਣ। ਪਹਿਲਾਂ ਆਪਣੇ ਬਹੁਤ ਕੰਮ ਧੰਦਾ ਸੀ, ਬਹੁਤ ਰੁਜ਼ਗਾਰ ਸੀਗਾ, ਤਿੰਨ ਤਿੰਨ ਮਹੀਨੇ ਨਰਮਾ ਚੁਗਦੇ, ਵਧੀਆ ਗੁਜ਼ਾਰਾ ਹੋਈ ਜਾਂਦਾ ਸੀਗਾ। ਆਪਣੇ ਜਿਵੇਂ ਪਹਿਲਾਂ ਵੀ ਬਾਈ ਬੋਲ ਕੇ ਹਟਿਆ ਗਾ, ਇਹਨੇ ਵੀ ਦੱਸਿਆ ਗਾ ਵੀ ਜਾਂ ਤਾਂ ਬੀਜ ਮਾੜੇ ਆਉਣ ਲੱਗ ਗਏ ਜਾਂ ਸਰਕਾਰ ਹੀ ਨਹੀਂ ਅੱਗਿਓਂ ਕੋਈ ਬੀਜ ਚੰਗਾ ਦੇ ਰਹੀਆਂ। ਕਿੱਲਾ ਅੱਧਾ ਕਿੱਲਾ ਜ਼ਿਮੀਂਦਾਰ ਬੀਜਦਾ, ਉਸੇ ਨੂੰ ਕਦੇ ਗੁਲਾਬੀ ਸੁੰਡੀ ਪੈ ਗਈ, ਕਦੇ ਉਹ ਅਲਜੀ ਪੈ ਜਾਂਦੀ ਹੈ, ਜਿਵੇਂ ਕਹਿੰਦੇ ਹੁੰਦੇ ਉਹ ਕਾਲਾ ਜਿਹਾ ਹੋ ਜਾਂਦਾ, ਇੱਕੇ ਵਾਰੀ 'ਚ ਹੀ ਸਾਰਾ ਨਰਮਾ ਖਰਾਬ ਹੋ ਜਾਂਦਾ ਗਾ। ਇਸ ਕਰਕੇ ਹੁਣ ਅਸੀਂ ਰਾਜਸਥਾਨ ਜਾ ਰਹੇ ਹਾਂ, ਉੱਧਰ ਸਾਡੇ ਤਿੰਨ ਮਹੀਨੇ ਘੱਟ ਤੋਂ ਘੱਟ ਹੀ ਲੱਗਣਗੇ।
ਹੂੰ ਪਹਿਲਾਂ ਇਸ ਰੁੱਤ ਦੇ ਵਿੱਚ ਕਿੰਨਾ ਕੁ ਪੂਰਾ ਪੂਰਾ ਪਰਿਵਾਰ ਜਾਂਦਾ ਸੀ ਨਰਮੇ ਚੁਗਣ?
ਪੂਰਾ ਪੂਰਾ ਪਰਿਵਾਰ ਹੈ। ਆਹ ਜਿੰਨਾ ਤੁਸੀਂ ਰੋਡ ਵੇਖਦੇ ਹੋ, ਇੱਥੇ ਟਰਾਲੀਆਂ ਦੀਆਂ ਟਰਾਲੀਆਂ ਸਵੇਰੇ ਜ਼ਿਮੀਂਦਾਰਾਂ ਦੀਆਂ ਆ ਕੇ ਖੜ੍ਹ ਜਾਂਦੀਆਂ। ਸਾਰੇ ਦਾ ਸਾਰਾ ਪਰਿਵਾਰ ਸਾਰਾ ਵਿਹੜੇ ਟਰਾਲੀਆਂ 'ਤੇ ਬਹੁਤ ਭਰ ਭਰ ਕੇ ਨਰਮਾ ਚੁਗਣ ਜਾਂਦੇ ਸੀਗੇ।
ਹੁਣ ਫਿਰ ਇੱਥੇ ਕੋਈ ਰੁਜ਼ਗਾਰ ਰਿਹਾ ਨਹੀਂ ਪੰਜਾਬ ਦੇ ਵਿੱਚ ਵੀ ਜਿਹੜਾ ਆਪਾਂ ਨੂੰ ਉਧਰ ਰਾਜਸਥਾਨ ਜਾਣਾ ਪੈ ਰਿਹਾ?
ਨਹੀਂ ਰਿਹਾ, ਨਹੀਂ ਗਾ, ਕੋਈ ਰੁਜ਼ਗਾਰ ਨਹੀਂ ਰਿਹਾ।
ਬਸ ਜੀ ਮਿਸਤਰੀਆਂ ਨਾਲ ਹੈ ਥੋੜ੍ਹਾ ਬਹੁਤਾ ਜਿਹੋ ਜਿਹਾ ਚੱਲਦਾ।
ਠੀਕ ਹੈ।
ਅਸੀਂ ਰਾਜਸਥਾਨ ਜਾ ਰਹੇ ਹਾਂ ਜੀ, ਨਰਮਾ ਚੁਗਣ ਜਾ ਰਹੇ ਹਾਂ।
ਹੂੰ। ਕਿਉਂ ਰਾਜਸਥਾਨ ਕਿਉਂ ਜਾਂਦੇ ਹੋ?
ਕਿਉਂਕਿ ਇੱਥੇ ਕੰਮ ਬਹੁਤ ਚੱਲਦਾ ਸੀ, ਹੁਣ ਕੰਮ ਹੈ ਨਹੀਂ ਗਾ ਇੱਥੇ। ਸਾਰੇ ਇੱਥੇ ਝੋਨਾ ਲੱਗਣ ਲੱਗ ਗਿਆ, ਉੱਧਰ ਨਰਮਾ ਬਹੁਤ ਜ਼ਿਆਦਾ ਹੁੰਦਾ, ਇਸ ਲਈ ਅਸੀਂ ਉੱਧਰ ਜਾ ਰਹੇ ਹਾਂ।
ਕਿੰਨਾ ਕੁ ਟਾਈਮ ਉਧਰ ਰਾਜਸਥਾਨ 'ਚ ਕੰਮ ਚੱਲੂ ਇਹ ਨਰਮੇ ਦਾ?
ਇਹ ਤਿੰਨ ਮਹੀਨੇ ਘੱਟੋ ਘੱਟ।
ਹੂੰ। ਇੱਧਰ ਹੁਣ ਹੈ ਨਹੀਂ ਆਪਣੇ ਪੰਜਾਬ 'ਚ ਇੰਨਾ ਨਰਮਾ ਵੀ ਅ, ਤਾਂ ਕਰਕੇ ਤੁਹਾਨੂੰ ਰਾਜਸਥਾਨ ਜਾਣਾ ਪੈ ਰਿਹਾ।
ਆਪਣੇ ਪੰਜਾਬ ਦੇ ਵਿੱਚ ਕਿਤੇ ਨਰਮਾ ਨਹੀਂ ਹੈਗਾ, ਜੇ ਕਿਤੇ ਹੈਗਾ ਕਿੱਲਾ ਅੱਧਾ ਕਿੱਲਾ ਹੀ ਹੈਗਾ, ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ ਹੈਗਾ।
ਹੂੰ।
ਬਾਕੀ ਸਾਰਾ ਝੋਨਾ ਲੱਗਦਾ ਹੈ।
ਪਹਿਲਾਂ ਕਿੰਨਾ ਕੁ ਕੰਮ ਚੱਲਦਾ ਸੀ, ਪੂਰੇ ਪਰਿਵਾਰ ਜਾਂਦੇ ਸੀ?
ਹਾਂ ਹਾਂ, ਪਹਿਲਾਂ ਬਹੁਤ ਕੰਮ ਚੱਲਦਾ ਸੀ ਇੱਥੇ ਝੋਨੇ ਦਾ, ਸਾਰਾ ਪਰਿਵਾਰ ਇੱਥੇ ਕੰਮ ਕਰਦਾ ਸੀਗਾ, ਤਿੰਨ ਚਾਰ ਮਹੀਨੇ ਵਧੀਆ ਕੰਮ ਚੱਲਦਾ ਸੀ।
ਹੂੰ।
ਹੁਣ ਇੱਥੇ ਕੰਮ ਬੰਦ ਹੋ ਗਿਆ, ਇਸ ਲਈ ਹੁਣ ਰਾਜਸਥਾਨ ਨਰਮਾ ਚੁਗਣ ਜਾ ਰਹੇ।
ਹੂੰ। ਇੱਥੇ ਲੋਕ ਕਿੰਨਾ ਕੁ ਨਰਮਾ ਲੱਗਿਆ ਹੋਇਆ ਹੈਗਾ, ਕਿੰਨਾ ਕੁ ਕੰਮ ਚੱਲੂਗਾ?
ਇੱਥੇ ਤਾਂ ਥੋੜ੍ਹਾ ਹੀ ਕੰਮ ਚੱਲੂਗਾ, ਇੱਥੇ ਬਸ ਪੰਦਰਾਂ ਵੀਹ ਦਿਨਾਂ ਦਾ ਹੀ ਕੰਮ ਹੈ ਇੱਥੇ।
ਹੂੰ। ਹਾਂ।
ਪਹਿਲਾਂ ਜ਼ਿਮੀਂਦਾਰ ਨਰਮਾ ਬਹੁਤ ਬੀਜਦੇ ਸੀਗੇ, ਵੀਹ ਵੀਹ ਪੱਚੀ ਪੱਚੀ ਕਿੱਲੇ ਬੀਜਦੇ ਸੀਗੇ, ਗਰੀਬਾਂ ਦਾ ਵਧੀਆ ਗੁਜ਼ਾਰਾ ਹੁੰਦਾ ਸੀਗਾ।
ਹੂੰ।
ਇੱਥੇ ਨਰਮਾ ਹੁਣ ਖਰਾਬ ਹੋਣ ਲੱਗ ਗਿਆ, ਕਾਣਾ ਹੋਣ ਲੱਗ ਗਿਆ, ਇਸ ਲਈ ਹੁਣ ਇਹ ਬੀਜਣੋਂ ਹਟ ਗਏ ਅਤੇ ਅਸੀਂ ਬਾਹਰ ਨਰਮਾ ਚੁਗਣ ਜਾ ਰਹੇ।